ਉਹ ਇੱਕ ਮਿੰਟ ਜੀ, ਪਿੱਛੇ ਪਿੱਛੇ ਆਈ ਜਾਂਦੇ।
ਹਾਂਜੀ, ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈਗਾ ਵੀ ਪੰਜਾਬ 'ਚ ਜਿਹੜੀ ਇਲੈਕਸ਼ਨ ਹੋ ਰਹੀ ਹੈ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ, ਇਹਦੇ ਸੰਬੰਧ 'ਚ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਅਸੀਂ ਅੱਜ ਸ਼ਹਿਰ 'ਚ ਧੋਬੀ ਬਾਜ਼ਾਰ 'ਚ, ਹੋਰ ਜਿਹੜੇ ਭੀੜ ਭੜੱਕੇ ਵਾਲੇ ਬਾਜ਼ਾਰ ਹੈ, ਉਹਨਾਂ 'ਚ ਅਸੀਂ ਫਲੈਗ ਮਾਰਚ ਕਰ ਰਹੇ ਹਾਂ। ਇਹਦੇ ਨਾਲ ਸਾਡਾ ਫਲੈਗ ਮਾਰਚ ਦਾ ਮਕਸਦ ਹੈਗਾ, ਇਹ 'ਚ ਜਿਹੜੇ ਆਮ ਨਾਗਰਿਕ ਹੈ, ਇਹਨਾਂ ਦੇ ਮਨਾਂ 'ਚੋਂ ਕਿਸੇ ਤਰ੍ਹਾਂ ਦਾ ਡਰ ਨਾ ਹੋਵੇ, ਡਰ ਭੌ ਨੂੰ ਖਤਮ ਕਰਨ ਲਈ ਅਸੀਂ ਇਹ ਫਲੈਗ ਮਾਰਚ ਕਰਦੇ ਹਾਂ ਔਰ ਜਿਹੜੇ ਮਾੜੇ ਅਨਸਰ ਇਹਨਾਂ ਨੂੰ ਅਸੀਂ ਤਾੜਨਾ ਕਰਦੇ ਹਾਂ ਵੀ ਕਿਸੇ ਤਰ੍ਹਾਂ ਦੇ ਜੇ ਕੋਈ ਅਮਨ ਕਾਨੂੰਨ ਨੂੰ ਭੰਗ ਕਰੂਗਾ ਤੇ ਨਾਲ ਸਖਤੀ ਨਾਲ ਨਿਪਟਿਆ ਜਾਊਗਾ। ਬਾਕੀ ਤੁਹਾਡੇ ਮਾਧਿਅਮ ਰਾਹੀਂ ਸਾਨੂੰ ਅਸੀਂ ਅਪੀਲ ਵੀ ਕਰਦੇ ਹਾਂ ਆਮ ਲੋਕਾਂ ਨੂੰ ਵੀ ਬਿਨਾਂ ਕਿਸੇ ਡਰ ਭੌ ਤੋਂ ਇਸ ਇਲੈਕਸ਼ਨ 'ਚ ਆਪਦਾ ਹਿੱਸਾ ਲਓ, ਵੋਟਾਂ ਪਾਓ। ਪੰਜਾਬ police ਹੈ ਜਿਹੜੀ ਤੁਹਾਡੀ ਸੁਰੱਖਿਆ ਲਈ ਬਿਲਕੁਲ ਹਾਜ਼ਰ ਹੈ 24 ਘੰਟੇ, ਅਸੀਂ ਤੁਹਾਡੇ ਨਾਲ ਹਾਂ।
ਤੇ ਸਰ, ਇਹਦੇ ਤੇ ਕੋਈ ਐਕਸਟਰਾ ਚੈਕਿੰਗ ਵਗੈਰਾ ਵੀ ਚੱਲ ਰਹੀ ਹੈ?
ਹਾਂਜੀ, ਅਸੀਂ ਚੈਕਿੰਗ ਵੀ ਕਰਾਂਗੇ, ਫਲੈਗ ਮਾਰਚ ਵੀ ਕਰਾਂਗੇ ਔਰ ਜਿਹੜੇ ਮਾੜੇ ਮਤਲਬ ਏਰੀਏ ਆ, ਉਹਨਾਂ 'ਚ ਵੀ ਅਸੀਂ ਨਾਕਾਬੰਦੀ ਵੀ ਕਰਾਂਗੇ। ਇਹ ਸਾਨੂੰ ਅਫਸਰਾਂ ਵੱਲੋਂ ਸਖਤ ਹਦਾਇਤਾਂ ਤੇ ਅਸੀਂ 24 ਘੰਟੇ ਆ ਜਿਹੜੇ ਇਸ ਆਉਣ ਵਾਲੇ ਇਲੈਕਸ਼ਨ 'ਚ ਮਤਲਬ ਫੀਲਡ 'ਚ ਰਹਾਂਗੇ।